ਮੋਗਾ ਤੇਜ਼ਾਬ ਕਾਂਡ ਦੇ ਮੁਲਜ਼ਮਾਂ ਨੂੰ ਅਦਾਲਤ ਨੇ ਸੁਣਾਈ ਸਖਤ ਉਮਰ ਕੈਦ ਦੀ ਸਜ਼ਾ ਅਤੇ 12 ਲੱਖ ਰੁਪਏ ਜੁਰਮਾਨਾ, ਜੋ ਕਿ ਪੀੜਤਾਂ ਨੂੰ ਦਿੱਤਾ ਜਾਏਗਾ। ਪੰਜਾਬ ਸਰਕਾਰ ਨੂੰ ਵੀ 5 ਲੱਖ ਰੁਪਏ ਦੀ ਮਾਲੀ ਮਦਦ ਕਰਨ ਦੇ ਹੁਕਮ ਦਿੱਤੇ ਗਏ ਨੇ। ਜੁਲਾਈ 2013 ਨੂੰ ਅਦਾਲਤ ਵਿੱਚ ਆਪਣੇ ਤਲਾਕ ਕੇਸ ਦੀ ਪੇਸ਼ੀ ਭੁਗਤਣ ਆਈ ਮਨਦੀਪ ਕੌਰ ਅਤੇ ਉਸਦੇ ਪਿਤਾ ਤੇ ਉਸਦੇ ਪਤੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਐਸਿਡ ਅਟੈਕ ਕੀਤਾ ਸੀ। ਇਸ ਕੇਸ 'ਚ ਬੁੱਧਵਾਰ ਨੂੰ ਮੋਗਾ ਦੀ ਅਦਾਲਤ ਨੇ ਫੈਸਲਾ ਸੁਣਾਇਆ।
11/7/2013 ਨੂੰ ਇੱਕ ਮਾਸੂਮ ਬੱਚੀ ਮਨਦੀਪ ਕੌਰ ਆਪਣੇ ਪਿਤਾ ਦੇ ਨਾਲ ਅਦਾਲਤ 'ਚ ਆਪਣੀ ਤਲਾਕ ਦੀ ਪੇਸ਼ੀ ਭੁਗਤਣ ਲਈ ਆ ਰਹੀ ਸੀ। ਉਹਨੇ ਤਲਾਕ ਦਾ ਕੇਸ ਆਪਣੇ ਘਰ ਵਾਲੇ ਹਰਿੰਦਰ ਸਿੰਘ ਤੇ ਪਾਇਆ ਸੀ। ਹਰਿੰਦਰ ਸਿੰਘ ਵਾਸੀ ਰਛੀਨ ਰਾਏਕੋਟ, ਜਿਸ ਦੇ ਉੱਤੇ ਉਹਦੇ ਐਲੀਗੇਸ਼ਨ ਸੀ ਕਿ ਮੇਰੇ ਨਾਲ ਉਹ ਕੁੱਟਮਾਰ ਕਰਦਾ ਜਾਂ ਮੇਰੇ ਨਾਲ ਬਦਸਲੂਕੀ ਕਰਦਾ, ਮੈਂ ਤਲਾਕ ਲੈਣਾ ਚਾਹੁੰਦੀ ਹਾਂ। ਤੇ ਜਿਸ ਵਕਤ ਮਨਦੀਪ ਕੌਰ ਆਪਣੇ ਪਿਤਾ ਸ਼ਮਸ਼ੇਰ ਸਿੰਘ ਨਾਲ ਸਕੂਟਰ ਪਰ ਬੈਠ ਕੇ ਆਪਣੇ ਅਦਾਲਤ ਨੂੰ ਆ ਰਹੀ ਸੀ, ਤਾਂ ਗੁਰਕੁਲ ਸਕੂਲ ਦੇ ਕੋਲ ਜੀਟੀ ਰੋਡ ਤੋਂ ਥੋੜਾ ਜਿਹਾ ਪਿੱਛੇ ਉਹਦੇ ਪਤੀ ਨੇ ਆਪਣੇ ਤਿੰਨ ਸਾਥੀਆਂ ਪਰਵਾਨ ਸਿੰਘ ਪਾਨਾ, ਦਪਿੰਦਰ ਸਿੰਘ ਗੋਗਾ ਅਤੇ ਜਗਜੀਤ ਸਿੰਘ ਜੱਗਾ ਨਾਲ ਘੇਰ ਕੇ ਉਸ ਨੂੰ ਮਾਰ ਦੇਣ ਦੀ ਨੀਅਤ ਨਾਲ ਉਸ ਪਰ 5 ਲੀਟਰ ਗੰਧਕ ਦਾ ਤੇਜ਼ਾਬ ਫੈਂਕ ਦਿੱਤਾ, ਜਿਸ ਦੇ ਨਾਲ ਉਹ ਬਾਪ ਬੇਟੀ ਬੁਰੀ ਤਰ੍ਹਾਂ ਝੁਲਸ ਗਏ ਅਤੇ ਉਹਨਾਂ ਨੂੰ ਲੜਕੀ ਨੂੰ ਉਸ ਵਕਤ ਨਗਨ ਹਾਲਤ ਦੇ ਵਿੱਚ ਲੋਕਾਂ ਵੱਲੋਂ ਚੁੱਕ ਕੇ ਪਹਿਲਾਂ ਸਿਵਲ ਹਸਪਤਾਲ ਮੋਗਾ ਦਾਖਲ ਕਰਾਇਆ ਗਿਆ, ਜਿਸ ਤੋਂ ਬਾਅਦ ਸੀਰੀਅਸ ਹਾਲਤ ਵੇਖਦੇ ਹੋਏ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਅਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਗੰਭੀਰ ਹਾਲਤ ਵੇਖਦੇ ਹੋਏ ਲੁਧਿਆਣਾ ਦਿਆਨੰਦ ਮੈਡੀਕਲ ਕਾਲਜ 'ਚ ਸ਼ਿਫਟ ਕੀਤਾ ਗਿਆ, ਜਿੱਥੇ ਉਹ ਲੜਕੀ ਕਾਫੀ ਚਿਰ ਜੇਰੇ ਇਲਾਜ ਰਹੀ ਅਤੇ ਬਹੁਤ ਬੁਰੀ ਹਾਲਤ ਵਿੱਚ ਭੁਗਤੀ। ਅੱਜ ਉਸੇ ਤਲਾਕ ਅਦਾਲਤ ਵਿੱਚ ਤੇਜ਼ਾਬ ਹਮਲੇ ਦਾ ਕੇਸ ਦੇ ਵਿੱਚ, ਕਿਉਂਕਿ ਇਹ ਮਾਮਲਾ ਬਹੁਤ ਗੰਭੀਰ ਸੀ, ਇਸ ਕਰਕੇ ਇਹ ਮੋਗਾ ਤੇਜ਼ਾਬ ਕਾਂਡ ਦੇ ਨਾਲ ਜਾਣਿਆ ਜਾਣ ਲੱਗਾ। ਅੱਜ ਉਸ ਕੇਸ ਦੇ ਵਿੱਚ ਅਦਾਲਤ ਨੇ ਪੀੜਤਾਂ ਨੂੰ ਇਨਸਾਫ ਦਿੰਦੇ ਹੋਏ ਚਾਰੇ ਦੋਸ਼ੀਆਂ ਨੂੰ ਸਖਤ ਉਮਰ ਕੈਦ ਦੀ ਸਜ਼ਾ ਨਾਲ 10 ਲੱਖ ਰੁਪਇਆ ਮੁਆਵਜ਼ਾ ਇੱਕ, 5 ਲੱਖ ਇੱਕ, 2 ਲੱਖ ਇੱਕ, 17 ਲੱਖ ਰੁਪਇਆ ਮੁਆਵਜ਼ਾ ਦੇਣ ਦਾ ਹੁਕਮ ਫਰਮਾਇਆ।
ਲੜਕੀ ਬਤੌਰ ਨਰਸ ਕੰਮ ਕਰਨਾ ਚਾਹੁੰਦੀ ਸੀ, ਪਰ ਉਸਦਾ ਪਤੀ ਉਸ ਨੂੰ ਕੰਮ ਕਰਨ ਜਾਣ ਤੋਂ ਰੋਕਦਾ ਸੀ ਅਤੇ ਦਾਜ ਦਹੇਜ ਲਈ ਸਹੁਰਾ ਪਰਿਵਾਰ ਪਰੇਸ਼ਾਨ ਕਰਦਾ ਸੀ, ਜਿਸ ਕਾਰਨ ਤਲਾਕ ਦਾ ਕੇਸ ਕੀਤਾ ਗਿਆ। ਪੀੜਤ ਦੇ ਪਿਤਾ ਮੁਲਜ਼ਮ ਨੂੰ ਮਿਲੀ ਸਜ਼ਾ ਅਤੇ ਬੇਟੀ ਨੂੰ ਮਿਲੀ ਮਾਲੀ ਸਹਾਇਤਾ ਤੋਂ ਸੰਤੁਸ਼ਟ ਨਹੀਂ ਨੇ।
ਉਹ ਗੱਲ ਹੈ ਵੀ ਜਿਹੜਾ ਸਾਡੇ ਨਾਲ ਧੱਕਾ ਹੋਇਆ, ਸਾਡੀ ਉਨੀ ਸੰਤੁਸ਼ਟੀ ਨਹੀਂ ਹੋਈ, ਕਿਉਂਕਿ ਮਾਸਟਰ ਮਾਈਂਡ ਬੰਦਾ ਵੀ ਬਾਹਰ ਕੱਢੇ ਗਏ ਮਾਮਾ ਮਾਮੀ, ਅਤੇ ਬਾਕੀ ਜਿਹੜਾ ਸਾਡਾ ਰੁਪਈਆ ਇੰਨਾ ਲੱਗ ਚੁੱਕਾ ਜੀ, ਸਾਨੂੰ ਪੈਲੀ ਸਾਰੀ ਸਾਡੀ ਬੈਂਕਾਂ ਕੋਲ ਗਹਿਣੇ ਆ, ਰਿਕਾਰਡ ਵੀ ਵਿਖਾ ਕੇ ਵੇਖ ਸਕਦੇ ਜੱਜ ਸਾਹਿਬ ਇਸ ਚੀਜ਼ ਦਾ ਵੀ ਕਿੰਨਾ ਰੁਪਈਆ ਅਸੀਂ ਚੱਕਿਆ ਲਿਮਟਾਂ 'ਤੇ ਜਾਂ ਰਿਸ਼ਤੇਦਾਰਾਂ ਤੋਂ ਕਿੰਨਾ ਫੜਿਆ, ਜਾਂ ਸਾਡੇ ਬੱਚੇ ਨੂੰ ਉਹਨੇ 10 ਲੱਖ ਰੁਪਈਆ ਉਹਨੇ ਭੇਜਿਆ ਬਾਹਰ, ਉਹ ਵੀ ਵਿੱਚੇ ਵੜ ਗਿਆ। ਅਤੇ ਕੋਈ 48 ਸਰਜਰੀਆਂ ਫੋਟੋਆਂ ਜੀ, ਹਲੇ ਹੋਰ ਕਾਫੀ ਬਾਕੀ ਆ, ਤੇ ਰੱਖ ਚਲੀ ਗਈ ਹੁਣ ਦੀ। ਅਸੀਂ ਤਾਂ ਕਹਿੰਦੇ ਫਾਂਸੀ ਦੀ ਸਜ਼ਾ ਚਾਹੀਦੀ ਉਹਨਾਂ ਬੰਦਿਆਂ ਨੂੰ ਜਾਂ ਗੋਲੀ ਦੀ ਸਜ਼ਾ ਚਾਹੀਦੀ।
ਪੀੜਤ ਪਰਿਵਾਰ ਸਜ਼ਾ ਅਤੇ ਮਾਲੀ ਸਹਾਇਤਾ ਵਧਾਉਣ ਲਈ ਅਗਲੀ ਅਦਾਲਤ ਵਿੱਚ ਅਪੀਲ ਪਾਉਣ ਬਾਰੇ ਵੀ ਵਿਚਾਰ ਕਰ ਰਿਹਾ ਹੈ।